ਟਾਲਾ ਦੇ ਬੱਸ ਸਟੈਂਡ ਦੇ ਵਿੱਚ ਉਸ ਵੇਲੇ ਹੰਗਾਮੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਜਦੋਂ ਇੱਥੇ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਇੱਕ ਕੂੜੇ ਅਤੇ ਮੁੰਡੇ ਨੂੰ ਥੱਪੜ ਜੜ ਦਿੱਤਾ। ਕੂੜੀ ਦਾ ਥੱਪੜ ਇੰਨੀ ਜ਼ੋਰ ਦੀ ਵੱਜਿਆ ਕਿ ਕੁੜੀ ਪੂਰੀ ਦੀ ਪੂਰੀ ਹਿੱਲ ਗਈ ਜਿਸ ਦਾ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਖੂਬ ਵਾਇਰਲ ਹੋ ਗਿਆ ਵੀਡੀਓ ਵਾਇਰਲ ਹੋਣ ਤੋਂ ਬਾਅਦ ਇਹਨਾਂ ਦੋਨੋਂ ਪੁਲਿਸ ਮੁਲਾਜ਼ਮਾਂ ਦਾ ਕੀ ਬਣਿਆ ਉਹ ਵੀ ਤੁਹਾਨੂੰ ਦੱਸ ਦਿਆਂਗੇ ਸਭ ਤੋਂ ਪਹਿਲਾਂ ਅਸੀਂ ਥੱਪੜ ਮਾਰਨ ਦਾ ਵੀਡੀਓ ਦੇਖਦੇ ਹਾਂ ਤੇ ਨਾਲ ਹੀ ਦੇਖਦੇ ਹਾਂ ਕਿ ਜਦੋਂ ਥਾਣੇ ਦੇ ਵਿੱਚ ਕੈਮਰਾ ਲੈ ਕੇ ਪਹੁੰਚੇ ਤਾਂ ਇਸ ਦਾ ਬਿਆਨ ਜਾਨਣਾ ਚਾਹੀਏ ਤਾਂ ਅੱਗੋਂ ਉੱਥੇ ਕੀ ਹੋਇਆ ਇਹ ਦੋਨੋਂ ਵੀਡੀਓ ਤੇ ਨਜ਼ਰ ਮਾਰਦੇ ਹਾਂ ਓ ਯਾਨੀ ਮੱਕੀ ਕੀ ਆਨੇ ਓ ਯਾਨੀ ਮੱਕੀ ਕੀ ਆਨੇ ਓ ਯਾਨੀ ਮੱਕੀ ਤੇਰਾ ਕਰਤੋਂ ਤੇ ਕਹਿੰਦੇ ਸੁਣਦਾ ਏ ਤੂੰ ਨਾਨਾ ਪਿਆ ਮੈਨੂੰ ਤੈਨੂੰ ਸੁਣ ਜਿਹੜਾ ਕਰਤੋਂ ਤੇ ਕਹਿੰਦੇ ਸੁਣਦਾ ਏ ਤੂੰ ਨਾਨਾ ਪਿਆ ਮੈਨੂੰ ਤੈਨੂੰ ਸੁਣ ਜਿਹੜਾ ਕਰਤੋਂ ਤੇ ਕਹਿੰਦੇ ਸੁਣਦਾ ਏ ਤੂੰ ਨਾਨਾ ਪਿਆ ਮੈਨੂੰ ਓ ਭਰਾ ਰੁਕ ਨਹੀਂ ਰੁਕ ਕਾਦੀ ਮੈਰਲ ਹੋਣਦੀ ਆ ਜਿਹੜੀ ਥੱਪੜ ਮਾਰੇ ਆ ਥੱਪੜ ਮਾਰੇ ਮੈਂ ਕਿਨੂੰ ਤੇ ਸੋਰੀ ਸਰ ਤੁਸੀਂ ਐਦਾਂ ਮੈਨੂੰ ਕੈਪਚਰ ਨਹੀਂ ਕਰ ਸਕਦੇ ਮੇਰੇ ਖਾਣੇ ਦੇ ਵਿੱਚ ਪਹਿਲਾਂ ਮੈਨੂੰ ਗੱਲ ਦੱਸੋ ਨਾ ਪਹਿਲਾਂ ਮੈਨੂੰ ਗੱਲ ਦੱਸੋ ਕੀ ਹੋਈ ਹੈ ਨਾ ਮੈਨੂੰ ਗੱਲ ਤਾਂ ਦੱਸੋ ਤੁਸੀਂ ਆ ਕੇ ਥਾਣੇ 'ਚ ਬਣਾਓ ਜੇ ਤੁਹਾਨੂੰ ਕੱਚਾ ਕਰੀ ਜਾਂਦੇ ਆਹ ਦੱਸੋ ਕਿ ਯਾਰ ਪਹਿਲਾਂ ਮੈਨੂੰ ਵੀਡੀਓ ਦਿਖਾਓ ਪਹਿਲਾਂ ਗੱਲ ਦੱਸੋ ਆਹ ਬਾਤ ਆਪਣੇ ਬੰਦੇ ਹੋ ਕੇ ਤਾਂ ਕਰਨ ਦੇ ਰਿਹਾ ਆਹ ਬਾਤ ਫੋਨ ਛੱਡੋ ਪਹਿਲਾਂ ਫੋਨ ਨਹੀਂ ਫੜਦੇ ਭਾਈ ਬਿਲਕੁਲ ਗਲਤ ਕਰ ਨਹੀਂ ਬਿਲਕੁਲ ਗਲਤ ਕਰ ਨਹੀਂ ਬਿਲਕੁਲ ਗਲਤ ਗੱਲ ਆ ਭਾਈ ਆ ਨਹੀਂ ਪਹਿਲਾਂ ਕੋਈ ਤੁਹਾਡਾ ਤਰੀਕਾ ਆ ਤੇ ਤੁਹਾਡਾ ਤਰੀਕਾ ਵਾ ਤੁਹਾਡਾ ਤਰੀਕਾ ਸਹੀ ਆ ਆ ਠੀਕ ਆ ਆ ਠੀਕ ਆ ਤੁਹਾਡਾ ਤਰੀਕਾ ਸਹੀ ਆ ਆ ਠੀਕ ਆ ਚਲੋ ਇਹਨੂੰ ਗੱਲ ਤੋਂ ਵੱਲ ਕੀ ਆ ਆ ਸੋ ਦਾਦੇ ਕੇ ਬਟਾਲਾ ਦੇ বাস ਸਟੈਂਡ ਤੇ ਕਥਿਤ ਨਸ਼ੇ ਦੇ ਵਿੱਚ ਧੁੱਤ 22 ਸਾਲਾ ਲੜਕੀ ਘੁੰਮਦੀ ਨਜ਼ਰ ਆਈ ਜਿਸ ਦੇ ਨਾਲ ਇੱਕ ਨੌਜਵਾਨ ਸੀ ਜੋ ਉਸ ਨੂੰ ਆਪਣੀ ਸਾਲੀ ਦੱਸ ਰਿਹਾ ਸੀ ਤੇ ਜਦੋਂ ਪੁਲਿਸ ਨੂੰ ਪਤਾ ਲੱਗਿਆ ਤਾਂ ਕੁਝ ਪੁਲਿਸ ਕਰਮਚਾਰੀ ਉੱਥੇ ਪਹੁੰਚੇ ਤੇ ਬਿਨਾਂ ਕਿਸੇ ਮਹਿਲਾ ਪੁਲਿਸ ਕਰਮਚਾਰੀ ਦੇ ਨਸ਼ੇ ਦੇ ਵਿੱਚ ਧੁੱਤ ਲੜਕੀ ਅਤੇ ਨੌਜਵਾਨ ਦੇ ਥੱਪੜ ਮਾਰਨੇ ਸ਼ੁਰੂ ਕਰ ਦਿੱਤੇ। ਮਾਮਲੇ ਸੰਬੰਧੀ ਡੀਐਸਪੀ ਸਿਟੀ ਸੰਜੀਵ ਕੁਮਾਰ ਨੇ ਜਾਣਕਾਰੀ ਸਾਂਝੀ ਕਰਦੇ ਕਿਹਾ ਕਿ ਫਿਲਹਾਲ ਦੋਵੇਂ ਪੁਲਿਸ ਮੁਲਾਜ਼ਮਾਂ ਜਿਨ੍ਹਾਂ ਚ ਚੌਕੀ ਇੰਚਾਰਜ ਤੇ ਥਾਣਾ ਸਿਟੀ ਦਾ ਮੁੰਸ਼ੀ ਦੋਵਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਠੀਕ ਹੈ ਗੱਲ ਤੁਹਾਡੀ ਕਿ ਫੇਸਬੁਕ ਤੇ ਜਾਂ ਦੂਸਰੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਹੈ ਜਿਦੇ ਵਿੱਚ ਆਪਣਾ ਬੱਸ ਸਟੈਂਡ ਚੌਕੀਨ ਚਾਰਜ ਬਟਾਲਾ ਇਹ ਸੇ ਜਗਤਾਰ ਸਿੰਘ ਇੱਕ ਲੜਕੀ ਨੂੰ ਥੱਪੜ ਮਾਰਦੇ ਹੋਏ ਨਜ਼ਰ ਆ ਰਹੇ ਨੇ ਤੇ ਮੁੰਚੀ ਜਿਹੜਾ ਥਾਣੇ ਦਾ ਐਮਐਸਆਰ ਮਨਪ੍ਰੀਤ ਸਿੰਘ ਉਹ ਵੀ ਇੱਕ ਲੜਕੇ ਨੂੰ ਉਹਦੇ ਥੱਪੜ ਮਾਰ ਰਿਹਾ ਇਹ ਵੀਡੀਓ ਦੇਖੀ ਹੈ ਜੋ ਮੁਰਲੀ ਰਿਪੋਰਟ ਹੈ ਮੇਰੀ ਉਹਦੇ ਮੁਤਾਬਕ ਤੇ ਇਹਨਾਂ ਦਾ ਇਹ ਕੰਡਕਟ ਜਿਹੜਾ ਉਹ ਟੋਟਲੀ ਅਨਐਕਸੈਪਟੇਬਲ ਹੈ ਅਸੀ ਕਿਹਦੇ ਹਾਲਾਤ ਵਿੱਚ ਪਬਲਿਕ ਲਈ ਜਾਂ ਕਿਸੇ ਵੀ ਤਰੀਕੇ ਨਾਲ ਲੜਕੀ ਨੂੰ ਤੇ ਖਾਸ ਕਰਕੇ ਅਸੀਂ ਇਸ ਤਰ੍ਹਾਂ ਇਲਟਰੀਟ ਕਰ ਹੀ ਨਹੀਂ ਸਕਦੇ ਕੋਈ ਵੀ ਹਾਲਾਤ ਹੋਣ ਉਹਦਾ ਤੇ ਚਲੋ ਇਹ ਤਾਂ ਜੇ ਜਾਂਚ ਦਾ ਵਿਸ਼ਾ ਹੈ ਕਿ ਬਾਅਦ ਵਿੱਚ ਉਹ ਕਿਹੜੇ ਹਾਲਾਤ ਸਨ ਕਿ ਕਿੰਨਾਂ ਦੇ ਵਿੱਚ ਇਸ ਤਰ੍ਹਾਂ ਕੀਤਾ ਗਿਆ ਬਟ ਜਿਹੜਾ ਇਨੀਸ਼ੀਅਲ ਜੋ ਕੰਡਕਟ ਹੈ ਉਹਦਾ ਇਹ ਸੇ ਜ਼ਿੰਦਾਰ ਸਿੰਘ ਦਾ ਤੇ ਮੁੰਚੀ ਦਾ ਉਹ ਇਹ ਬਰਦਾਸ਼ਤ ਨਹੀਂ ਕੀਤਾ ਜਾਏਗਾ ਪਬਲਿਕ ਨਾਲ ਹਮੇਸ਼ਾ ਹੀ ਪੁਲਿਸ ਦਾ ਹਮੇਸ਼ਾ ਸਵਾਤੂ ਰਵਈਆ ਰਿਆ ਤੇ ਅਸੀਂ ਵੀ ਇੱਕੋ ਹੀ ਉਹਨਾਂ ਨੂੰ ਮੇਸ਼ਾ ਦੇਸ਼ਾ ਨਿਰਦੇਸ਼ ਸੀਨੀਅਰ ਅਫਸਰਾਂ ਨੂੰ ਵੀ ਹੋਈ ਹੈ ਕਿ ਪਬਲਿਕ ਨਾਲ ਤੁਸੀਂ ਕਿਸੇ ਵੀ ਤਰੀਕੇ ਨਾਲ ਗਲਤ ਟਰੀਟ ਨਹੀਂ ਕਰਨਾ ਜੋ ਵੀਡੀਓ 'ਚ ਨਜ਼ਰ ਆ ਰਿਹਾ ਉਹ ਤੋਂ ਤੇ ਇਸ ਗੱਲਾਂ ਤੋਂ ਉਲਟਾ ਕਰ ਇਸ ਕਰਕੇ ਤੁਰੰਤ ਪ੍ਰਭਾਵ ਤੋਂ ਅਸੀਂ ਏਐਸਏ ਜਗਤਾਰ ਸਿੰਘ ਤੇ ਐਮਐਸਸੀ ਮਨਪ੍ਰੀਤ ਸਿੰਘ ਨੂੰ ਸਸਪੈਂਡ ਕਰ ਦਿੱਤਾ ਹੈ ਬਾਅਦ ਵਿੱਚ ਮੀਡੀਆ ਕਰੂਗੇ ਉਹ ਲੋਕ ਖਾਸ ਕਰਕੇ ਸਾਡੇ ਕੋਲ ਜਾ ਕੇ ਮਨਪ੍ਰੀਤ ਸਿੰਘ ਦਾ ਗਲਤ ਬਤ ਕਰਦੀ ਜਾਏਗੀ ਇਸ ਵੀਡੀਓ ਦੀ ਸਚਾਈ ਕੀ ਹੈ ਸਾਡੇ ਨਾਲ ਸਾਡਾ ਕੈਮਰਾ ਖੋਇਆ ਗਿਆ ਮਾਈਕ ਖੋਇਆ ਗਿਆ ਔਰ ਜਿਹੜਾ ਵੱਦਸ਼ਲੋਕੀ ਤੱਕਮ ਹਾਂ ਉਹਦਾ ਵੀ ਤੁਸੀਂ ਮੇਰੇ ਧਿਆਨ ਵਿੱਚ ਲਿਆਂਦਾ ਤੇ ਮੈਂ ਉਸ ਵੱਲੋਂ ਵੀ ਜੋ ਬੰਦੀ ਕਾਰਵਾਈ ਉਹ ਵੀ ਨਾਲ ਕੀਤੀ ਜਾਗੀ ਜਿੱਦਾਂ ਮੈਂ ਦੱਸਿਆ ਇਹਨਾਂ ਦੋਵਾਂ ਨੂੰ ਸਸਪੈਂਡ ਤੇ ਕਰ ਦਿੱਤਾ ਗਿਆ ਕਾਬਲੇ ਗੌਰ ਹੈ ਕਿ ਸੂਬੇ ਭਰ ਦੇ ਵਿੱਚ ਨਸ਼ੇ ਦੇ ਮੱਕੜ ਜਾਲ ਚ ਲੜਕੀਆਂ ਦੀ ਵਧ ਰਹੀ ਤਦਾਦ ਵੀ ਚਿੰਤਾਜਨਕ ਹਾਲਾਤਾਂ ਦੇ ਵੱਲੋਂ ਵਾਧੇ ਦਿਖਾਈ ਦੇ ਰਹੀ ਹੈ ਵਾਇਰਲ ਵੀਡੀਓ ਦੇ ਵਿੱਚ ਪੂਰੀ ਨਸ਼ੇ ਦੇ ਵਿੱਚ ਤੋਤਾ ਤੇ ਖੁਦ ਦੱਸ ਰਹੀ ਹੈ ਕਿ ਉਸਨੇ ਨਸ਼ਾ ਜਿਹੜਾ ਕਿ ਕੀਤਾ ਹੋਇਆ ਇਸਦੇ ਚੱਲਦੇ ਚਲੋ ਦੂਜੇ ਪਾਸੇ ਜੇਕਰ ਪੁਲਿਸ ਮੁਲਾਜ਼ਮਾ ਨੇ ਕੋਈ ਕਾਰਵਾਰੀ ਕਰਨੀ ਸੀ ਤਾਂ ਕਾਨੂੰਨੀ ਕਾਰਵਾਈ ਕਰਨ ਦਾ ਹੱਕ ਸੀ ਪਰ ਇਸ ਤਰੀਕੇ ਦੇ ਨਾਲ ਬਿਨਾ ਮਹਿਲਾ ਤੋਂ ਇੱਕ ਮਹਿਲਾ ਦੇ ਥੱਪੜ ਜੜਨਾ ਇਸ ਦੇ ਉੱਤੇ ਸਵਾਲ ਚੁੱਕੇ ਜਾ ਰਹੇ ਨੇ ਹਕੀਕਤ ਟੀਵੀ ਪੰਜਾਬੀ ਲਈ ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ